ਬੀਤੇ ਦਿਨ ਹੀ ਬਿੱਲੀਆਂ ਅੱਖਾਂ ਵਾਲੀ ਕੌਰਪ੍ਰੀਤ ਦੇ ਐਕਸ ਬੁਆਏਫ੍ਰੈਂਡ ਆਕਾਸ਼ਦੀਪ ਦੀ ਇੱਕ ਇੰਟਰਵਿਊ ਆਈ ਸੀ, ਜਿਹਦੇ ਵਿੱਚ ਉਸ ਕੌਰਪ੍ਰੀਤ ਦੇ ਉੱਪਰ ਵੱਡੇ ਇਲਜ਼ਾਮ ਲਾਏ ਸੀਗੇ ਕਿ ਇਸ ਨੇ ਮੇਰੇ ਤੋਂ 30 ਤੋਂ 35 ਲੱਖ ਰੁਪਈਆ ਖਾਧਾ ਗਾ ਤੇ ਮੇਰੇ ਨਾਲ ਪਹਿਲਾਂ ਰਿਲੇਸ਼ਨ ਦੇ ਵਿੱਚ ਵੀ ਰਹੀ ਆ, ਪਰ ਹੁਣ ਮੇਰੇ ਨਾਲ ਵਿਆਹ ਕਰਵਾਉਣ ਤੋਂ ਮੁੱਕਰ ਗਈ ਤੇ ਮੈਨੂੰ ਹੁਣ ਪੁੱਛਦੀ ਤੱਕ ਨਹੀਂ। ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਲੋਕ ਕੌਰਪ੍ਰੀਤ ਨੂੰ ਬਹੁਤ ਗਲਤ ਬੋਲਣ ਲੱਗ ਪਏ। ਉਸਦੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਹਿਣ ਲੱਗ ਪਏ ਕਿ ਤੂੰ 35 ਲੱਖ ਰੁਪਈਆ ਖਾ ਕੇ ਹੁਣ ਹਵਾ ਮਾਰਦੀ ਫਿਰਦੀ ਆ। ਸੋ ਉੱਥੇ ਹੀ ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਹੁਣ ਹੰਪਟੀ ਸਾਗਰ, ਜੋ ਇੱਕ ਰੋਸਟਰ ਆ, ਉਸਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਸਟੋਰੀ ਸ਼ੇਅਰ ਕੀਤੀ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਇੱਕ ਪੱਖ ਸੁਣ ਕਰੋ, 30-35 ਲੱਖ ਰੁਪਏ ਹੋਣ ਜਿਹਦੇ ਕੋਲ, ਉਹ 2-2 ਹਜ਼ਾਰ ਰੁਪਏ ਨਹੀਂ ਮੰਗਦਾ ਫਿਰਦਾ। 4 ਸਾਲਾਂ ਬਾਅਦ ਇਸ ਨੂੰ ਪਿਆਰ ਯਾਦ ਆ ਗਿਆ। ਬਾਕੀ ਮੇਰੀ ਵੀਡੀਓ ਦੇ ਵਿੱਚ ਸਾਰਾ ਕੁਝ ਸੱਚ ਦੱਸਿਆ ਜਾਊਗਾ, ਫੈਕਟ ਦੇ ਹਿਸਾਬ ਨਾਲ ਗੱਲ ਕੀਤੀ ਜਾਊਗੀ। ਸੋ ਇੱਥੇ ਹੰਪਟੀ ਸਾਗਰ ਦਾ ਇਹੀ ਕਹਿਣਾ ਕਿ ਮੈਂ ਜਲਦੀ ਹੀ ਵੀਡੀਓ ਅਪਲੋਡ ਕਰੂੰਗਾ। ਤੇ ਨਾਲ ਦੀ ਨਾਲ ਕਰਨ ਦੱਤਾ ਵੈਂਸ ਨੇ ਵੀ ਆਪਣੇ ਇੰਸਟਾਗ੍ਰਾਮ ਦੇ ਉੱਪਰ ਇੱਕ ਸਟੋਰੀ ਸ਼ੇਅਰ ਕੀਤੀ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਹਜੇ ਤਾਂ ਇੱਕ ਸਟੋਰੀ ਪਾਈ ਸੀ ਕੌਰਪ੍ਰੀਤ ਵਾਲੇ ਕੇਸ ਦੇ ਵਿੱਚ, ਮੁੰਡੇ ਤੇ ਉਹਦੀ ਫੈਮਿਲੀ ਨੂੰ ਪਹਿਲਾਂ ਹੀ ਟੈਨਸ਼ਨ ਪੈ ਗਈ, ਕਿਉਂਕਿ ਕਰਨ ਦੱਤਾ ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਇੱਕ ਸਟੋਰੀ ਸ਼ੇਅਰ ਕੀਤੀ ਸੀ, ਜਿਹਦੇ ਵਿੱਚ ਉਸਨੇ ਕਿਹਾ ਸੀਗਾ ਕਿ ਮੈਂ ਕੌਰਪ੍ਰੀਤ ਤੇ ਆਕਾਸ਼ਦੀਪ ਦੇ ਉੱਪਰ ਇੱਕ ਵੀਡੀਓ ਲੈ ਕੇ ਆਉਂਗਾ। ਤੇ ਨੀਚੇ ਕਰਨ ਦੱਤਾ ਲਿਖਦਾ ਪਿਆ ਕਿ don't worry, ਮੈਂ ਨੈਕਸਟ ਵੀਡੀਓ ਦੇ ਵਿੱਚ ਡਰੱਗਸ, ਉਧਾਰ, ਅੰਡਰ ਏਜ ਥਿੰਗਸ, ਝੂਠ ਦੇ ਰਿਲੇਟਡ ਕੁਝ ਵੀ ਨਹੀਂ ਦੱਸੂਗਾ। ਇਸ ਸਟੋਰੀ ਤੋਂ ਬਾਅਦ ਹੁਣ ਇੰਜ ਹੀ ਲੱਗਦਾ ਪਿਆ ਕਿ ਆਕਾਸ਼ਦੀਪ ਝੂਠ ਬੋਲਦਾ ਪਿਆ ਗਾ, ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਇੱਕ ਕੰਟਰੋਵਰਸੀ ਕ੍ਰੀਏਟ ਕਰਨੀ ਚਾਹੁੰਦਾ ਗਾ। ਬਾਕੀ ਜਿਵੇਂ ਹੀ ਕੋਈ ਹੋਰ ਅਪਡੇਟ ਮਿਲਦੀ ਹੈ ਜਾਂ ਕੌਰਪ੍ਰੀਤ ਕੁਝ ਬੋਲਦੀ ਹੈ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ। ਕਿ ਮੈਂ ਕੌਰਪ੍ਰੀਤ ਤੇ ਆਕਾਸ਼ਦੀਪ ਦੇ ਉੱਪਰ ਇੱਕ ਵੀਡੀਓ ਲੈ ਕੇ ਆਉਂਗਾ। ਤੇ ਨੀਚੇ ਕਰਨ ਦੱਤਾ ਲਿਖਦਾ ਪਿਆ ਕਿ don't worry, ਮੈਂ ਨੈਕਸਟ ਵੀਡੀਓ ਦੇ ਵਿੱਚ ਡਰੱਗਸ, ਉਧਾਰ, ਅੰਡਰ ਏਜ ਥਿੰਗਸ, ਝੂਠ ਦੇ ਰਿਲੇਟਡ ਕੁਝ ਵੀ ਨਹੀਂ ਦੱਸੂਗਾ। ਇਸ ਸਟੋਰੀ ਤੋਂ ਬਾਅਦ ਹੁਣ ਇੰਜ ਹੀ ਲੱਗਦਾ ਪਿਆ ਕਿ ਆਕਾਸ਼ਦੀਪ ਝੂਠ ਬੋਲਦਾ ਪਿਆ ਗਾ, ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਇੱਕ ਕੰਟਰੋਵਰਸੀ ਕ੍ਰੀਏਟ ਕਰਨੀ ਚਾਹੁੰਦਾ ਗਾ। ਬਾਕੀ ਜਿਵੇਂ ਹੀ ਕੋਈ ਹੋਰ ਅਪਡੇਟ ਮਿਲਦੀ ਹੈ ਜਾਂ ਕੌਰਪ੍ਰੀਤ ਕੁਝ ਬੋਲਦੀ ਹੈ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।
ਮੈਂ ਇਹਨੂੰ ਖਾਣ ਪਾਣ ਨੂੰ ਮੈਂ, ਕੱਪੜੇ ਮੈਂ, ਘੁਮਾਉਣ ਨੂੰ ਮੈਂ, ਹੁਣ ਦੇਤੀ ਹੈ ਸੋਨੇ ਦੀ।
ਕਿੰਨੇ ਕੁ ਪੈਸੇ ਖਰਚੇ ਗਏ ਤੁਹਾਡੇ ਅੱਜ ਤੱਕ?
30-35 ਲੱਖ।
ਦੋਸਤੋ, ਬਿੱਲੀਆਂ ਅੱਖਾਂ ਵਾਲੀ ਕੌਰਪ੍ਰੀਤ ਨੂੰ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ, ਜਿਸ ਦੀ ਅੱਜ ਤੋਂ ਥੋੜਾ ਸਮਾਂ ਪਹਿਲਾਂ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ, ਜੋ ਕਿ ਇੱਕ ਵਿਆਹ ਦੀ ਸੀ, ਜਿਸ ਦੇ ਵਿੱਚ ਮਲਵਈ ਗਿੱਧੇ ਵਾਲੇ ਮੁੰਡੇ ਕੌਰਪ੍ਰੀਤ ਦੇ ਉੱਤੇ ਬੋਲੀ ਪਾਉਂਦੇ ਨੇ ਤੇ ਕੌਰਪ੍ਰੀਤ ਦੇ ਵੱਲੋਂ ਕਾਫੀ ਸਾਰੇ ਸਿੰਗਰਾਂ ਦੇ ਨਾਲ ਗਾਣਿਆਂ ਦੇ ਵਿੱਚ ਵੀ ਕੰਮ ਕੀਤਾ ਗਿਆ ਹੈ। ਤੇ ਹਾਲ ਹੀ ਦੇ ਵਿੱਚ ਇੱਕ ਮੁੰਡਾ ਜਿਸ ਦਾ ਨਾਮ ਅਰਸ਼ਦੀਪ ਹੈ, ਉਸ ਦੀ ਇੰਟਰਵਿਊ ਦੀ ਇੱਕ ਕਲਿੱਪ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕੌਰਪ੍ਰੀਤ ਦੇ ਉੱਤੇ ਕਾਫੀ ਇਲਜ਼ਾਮ ਲਗਾ ਰਿਹਾ ਹੈ। ਤੇ ਉਸ ਮੁੰਡੇ ਦਾ ਕਹਿਣਾ ਹੈ ਕਿ ਕੌਰਪ੍ਰੀਤ ਅੱਜ ਤੋਂ ਕੁਝ ਸਮਾਂ ਪਹਿਲਾਂ ਉਸ ਦੀ ਸਹੇਲੀ ਹੁੰਦੀ ਸੀ ਤੇ ਕੌਰਪ੍ਰੀਤ ਨੇ ਉਸ ਦਾ 30-35 ਲੱਖ ਰੁਪਈਆ ਖਾ ਲਿਆ ਹੈ ਤੇ ਹੁਣ ਉਹ ਉਸ ਨੂੰ ਨਹੀਂ ਬੁਲਾਉਂਦੀ, ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਉਸ ਮੁੰਡੇ ਦਾ ਐਕਸੀਡੈਂਟ ਹੋ ਗਿਆ ਸੀ ਤੇ ਉਹ 3 ਮਹੀਨੇ ਕੋਮਾ ਦੇ ਵਿੱਚ ਰਿਹਾ, ਜਿਸ ਤੋਂ ਬਾਅਦ ਕੌਰਪ੍ਰੀਤ ਨੇ ਉਸ ਨੂੰ ਛੱਡ ਦਿੱਤਾ। ਤੇ ਜਦੋਂ ਮੁੰਡਾ ਕੋਮਾ ਦੇ ਵਿੱਚ ਸੀ, ਮੁੰਡੇ ਦੀ ਮਾਂ ਦੇ ਵੱਲੋਂ kaurpreet ਨੂੰ ਕਾਫੀ ਵਾਰੀ ਕਿਹਾ ਗਿਆ ਹੈ ਕਿ ਇੱਕ ਵਾਰੀ ਤੂੰ ਮੁੰਡੇ ਨੂੰ ਆ ਕੇ ਬੁਲਾ ਲਾ, ਸ਼ਾਇਦ ਉਹ ਠੀਕ ਹੋ ਜਾਵੇ, ਪਰ kaurpreet ਦੇ ਵੱਲੋਂ ਸਾਫ਼-ਸਾਫ਼ ਮਨਾ ਕਰ ਦਿੱਤਾ ਗਿਆ। ਤੇ ਮੁੰਡੇ ਦਾ ਇੱਥੋਂ ਤੱਕ ਕਹਿਣਾ ਹੈ ਕਿ kaurpreet ਦੇ ਸਾਰੇ ਖਰਚੇ ਉਹ ਚੱਕਦਾ ਹੁੰਦਾ ਸੀ, ਜਿਵੇਂ ਕਿ ਫਲੈਟ ਦਾ ਖਰਚਾ ਤੇ ਉਸਦੀ ਗੱਡੀ ਦਾ ਖਰਚਾ ਤੇ ਹੋਰ ਕੱਪੜੇ ਲੀੜੇ, ਜਿਸ ਦੇ ਉੱਤੇ ਉਸਦਾ 30-35 ਲੱਖ ਰੁਪਈਆ ਖਰਚਾ ਆ ਗਿਆ। ਤੇ ਅਰਸ਼ਦੀਪ ਦੱਸਦਾ ਹੈ ਕਿ ਉਸਦੀ ਦਾਦੀ ਨੇ ਇਹ ਪੈਸੇ ਉਸਦੇ ਬਾਹਰ ਜਾਣ ਲਈ ਜੋੜ ਕੇ ਰੱਖੇ ਸੀ, ਜੋ kaurpreet ਉਸਦੇ ਕੋਲੋਂ ਖਾ ਗਈ। ਤੇ ਦੋਸਤੋ, ਹਾਲੇ kaurpreet ਦੇ ਵੱਲੋਂ ਇਸ ਮਸਲੇ ਦੇ ਉੱਤੇ ਕੋਈ ਵੀ ਰਿਪਲਾਈ ਨਹੀਂ ਕੀਤਾ ਗਿਆ ਤੇ ਦੇਖਦੇ ਹਾਂ ਹੁਣ kaurpreet ਇਸ ਮਸਲੇ ਦੇ ਬਾਰੇ ਕਦੋਂ ਕੋਈ ਰਿਪਲਾਈ ਦਿੰਦੀ ਹੈ। ਤੇ ਤੁਹਾਡਾ ਇਸ ਮਸਲੇ ਬਾਰੇ ਕੀ ਖਿਆਲ ਹੈ, ਆਪਣੇ ਕੀਮਤੀ ਕਮੈਂਟ ਜ਼ਰੂਰ ਕਰਿਓ। ਤੇ ਹੁਣ ਤੱਕ ਲਈ ਇੰਨਾ ਹੀ, ਜਲਦੀ ਮਿਲਾਂਗੇ ਕਿਸੇ ਹੋਰ ਅਪਡੇਟ ਦੇ ਨਾਲ। ਤਦ ਤੱਕ ਲਈ ਤੁਸੀਂ ਦੇਖਦੇ ਰਹੋ ਸੁੱਖ ਟੀਵੀ ਤੇ ਨਵੇਂ ਸਰੋਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।